ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਸਾਡੀ ਭੈਣ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਪੀੜਤ ਪਰਿਵਾਰ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ। ਉਹ ਗੁੰਡੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਉਹ ਗੁੰਡੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗੁਰਿੰਦਰਪਾਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਡੀਐਸਪੀ ਗੁਰਿੰਦਰਪਾਲ ਤੇ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਕਮਿਸ਼ਨਾਂ ਦੇ ਆਰਡਰਾਂ ਨੂੰ ਇਨ ਬਿਨ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਕਮਿਸ਼ਨਾਂ ਦੇ ਆਰਡਰਾਂ ਨੂੰ ਇਨ ਬਿਨ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧਰਨਾਕਾਰੀ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧਰਨਾਕਾਰੀ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ ਮਾਤਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਕੌਰ ਹੈ।
ਮਾਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਮੇਰੀ ਬੇਟੀ ਇਨਸਾਫ ਮੰਗਦੀ ਮੰਗਦੀ ਮੌਤ ਦੇ ਮੂੰਹ ਵੜ ਗਈ। ਅੱਜ ਮੈਂ ਵੀ ਇਹੀ ਦੁਖੀ ਹਿਰਦੇ ਨਾਲ ਕਹਿ ਰਹੀ ਹਾਂ ਕਿ ਜੇ ਮੈਨੂੰ ਸਰਕਾਰ ਨੇ ਇਨਸਾਫ ਨਹੀਂ ਦੇਣਾ ਤਾਂ ਮੌਤ ਦੇ ਦੇਣਾ।
ਕੀ ਨਾਂ ਜੀ?
ਮੇਰਾ ਨਾਮ ਜੀ ਡਾਕਟਰ ਗੁਰਮੇਲ ਸਿੰਘ ਕਲਾਰ ਆ ਜੀ। ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਇਕਾਈ ਕਲਾਰ ਦਾ ਪ੍ਰਧਾਨ ਆ ਜੀ। ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ। ਅੱਜ ਅਸੀਂ ਬੜੇ ਦੁਖੀ ਮਨ ਨਾਲ ਕਹਿ ਰਹੇ ਹਾਂ, 3.5 ਸਾਲ ਹੋ ਗਏ, ਉਹ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਾਂ ਜੇ ਤਾਂ ਸਰਕਾਰ ਸੱਚੀ ਆ, ਅਸੀਂ ਝੂਠੇ, ਸਾਨੂੰ ਫੜ ਕੇ ਹੁਣੇ ਹੀ ਅੰਦਰ ਕਰ ਦੇਣ, ਅਸੀਂ ਜਾਣ ਨੂੰ ਤਿਆਰ ਹਾਂ। ਨਹੀਂ ਤਾਂ ਗੁੰਡੇ ਨੂੰ ਗ੍ਰਿਫਤਾਰ ਕਰ ਲੈਣ, ਅਸੀਂ ਜਾਣ ਨੂੰ ਤਿਆਰ ਹਾਂ। ਐਵੇਂ ਅਸੀਂ ਧਰਨਾ ਚੱਕਣਾ ਨਹੀਂਗਾ, ਪਰਿਵਾਰ ਨਾਲ ਖੜਾਂਗੇ, ਇਨਸਾਫ ਲੈ ਕੇ ਰਹਾਂਗੇ, ਚਾਹੇ ਸਾਡਾ ਗਲ ਵੀ ਕਿਉਂ ਨਾ ਵੱਢਿਆ ਜਾਵੇ, ਓਨਾ ਚਿਰ ਨਹੀਂ ਹਟਦੇ ਪਿੱਛੇ। ਇੰਨਾ ਕੁ ਕਹਿ ਕੇ ਮੈਂ, ਮੇਰੀ ਸਿਹਤ ਨਹੀਂ ਠੀਕ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਆ, ਨਾਲ ਖੜੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਆਏਂ ਨਹੀਂ ਮਰਨ ਦਿੰਦੇ ਜਿੰਨੇ ਚਿਰ ਇਨਸਾਫ ਨਹੀਂ ਮਿਲਦਾ।
ਹਾਂਜੀ ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੈਂ ਗੁਰਦਿਆਲ ਸਿੰਘ, ਪਿੰਡ ਤਲਵੰਡੀ ਕਲਾਂ, ਦਸ਼ਮੇਸ਼ ਕਿਸਾਨ ਮਜ਼ਦੂਰ ਰਜਿਸਟਰ ਜ਼ਿਲ੍ਹਾ ਲੁਧਿਆਣਾ ਦਾ ਵਰਕਰ ਹਾਂ। ਮੈਂ ਇਹ ਚੀਜ਼ ਤੋਂ ਬੜਾ ਹੈਰਾਨ ਹਾਂ ਵੀ 17 ਸਾਲਾਂ ਦੇ, 75 ਸਾਲਾਂ ਦੀ ਜਿੰਨੀਆਂ ਵੀ ਸਰਕਾਰਾਂ ਆਈਆਂ, ਉਸੇ ਤਰਜ਼ ਤੇ ਇਹ ਸਰਕਾਰ ਨੇ ਵੀ ਮਤਲਬ ਗੁੰਡਾ ਰਾਜ ਬਣਾਇਆ, ਪੁਲਿਸ ਰਾਜ ਬਣਿਆ ਹੋਇਆ। 3.5 ਸਾਲ ਤੋਂ ਉੱਤੇ ਤੇ ਇਸ ਟਾਈਮ ਤੇ ਅਸੀਂ ਇਸ ਧਰਨੇ ਦੇ ਉੱਤੇ ਬੈਠੇ ਹਾਂ ਔਰ ਸਾਰਾ ਕੁਝ ਕਲੀਅਰ ਆ ਕਿ ਸਾਰੀ ਸਰਕਾਰ ਨੂੰ, ਸਾਰੇ ਪ੍ਰਸ਼ਾਸਨ ਨੂੰ, ਪ੍ਰੈਸ ਨਹੀਂ ਜਾਂਦੀ ਜਾਂ ਨੈੱਟ ਨਹੀਂ ਜਾਂਦਾ, ਕਿਵੇਂ ਅੱਖਾਂ ਮੀਚ ਕੇ ਤਸ਼ੱਦਦ ਕਰਨ ਤੇ ਤੁਲੇ ਹੋਏ ਆ। ਇਸ ਕਰਕੇ ਸਾਨੂੰ ਇਨਸਾਫ ਚਾਹੀਦਾ। ਮੇਰੀ ਬੇਨਤੀ ਆ ਵੀ ਇਸ ਪਾਸੇ ਸਰਕਾਰ ਧਿਆਨ ਦੇਵੇ, ਧਿਆਨ ਦੇ ਕੇ ਇਹਨਾਂ ਨੂੰ ਅੰਦਰ ਕਰੇ ਔਰ ਪਰਿਵਾਰ ਨੂੰ ਇਨਸਾਫ ਮਿਲੇ ਔਰ ਦੂਜੇ ਪਰਿਵਾਰ ਦਾ ਜਿਹੜਾ ਹੈਗਾ ਉਹਨਾਂ ਦੀ ਖਾਤਰ ਵੀ FIR ਦਰਜ ਹੋਵੇ। ਇੰਨਾ ਕੁ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਪਿੰਡ ਸਰਜਾਵਾਲ। ਜਿਹੜਾ ਕਿ ਅੱਜ ਅਸੀਂ ਐਤਵਾਰ ਨੂੰ ਇਕੱਤਰ ਹੋਏ ਹਾਂ ਧਰਨੇ ਤੇ। ਇਹ 3 ਸਾਲ 8 ਮਹੀਨੇ ਹੋ ਗਏ ਅੱਜ ਸਾਡਾ ਇਹ ਧਰਨਾ ਚੱਲਦਾ ਨੂੰ। ਜਿਹੜੀਆਂ ਕਿ ਅਸੀਂ ਮੁੱਖ ਮੰਗਾਂ ਲੈ ਕੇ ਚੱਲ ਰਹੇ ਹਾਂ ਵੀ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਜਿਹੜੇ ਇੱਥੇ ਸਰਕਾਰਾਂ ਨੇ ਕਾਨੂੰਨ ਦੋ ਹੈ, ਇੱਕ ਕਾਨੂੰਨ ਨਹੀਂ ਹੈ। ਜਿਵੇਂ ਕਿ ਅਸੀਂ ਮੰਗ ਕਰਦੇ ਹਾਂ ਬਈ ਮਾਤਾ ਨੂੰ ਪੈਨਸ਼ਨ ਲਾਈ ਜਾਵੇ ਤੇ ਮਨਪ੍ਰੀਤ ਧਾਲੀਵਾਲ ਦਾ ਨਾਂ FI ਦਰਜ ਦੁਬਾਰੇ ਪਾਇਆ ਜਾਵੇ ਤੇ ਬਾਕੀ ਦੋਸ਼ੀਆਂ ਨੂੰ ਜਿਹੜੇ ਅੱਜ ਸੜਕਾਂ ਤੇ ਘੁੰਮ ਰਹੇ ਆ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਦੀ ਸਜ਼ਾ ਦੀ ਮੰਗ ਕਰਦੇ ਹਾਂ। ਜਿਹੜੀ ਕਿ ਅੱਜ ਮਾਤਾ ਜੀ ਨੇ ਬਿਆਨ ਦਿੱਤੇ ਆ ਵੀ ਨਿੱਤ ਦੀ ਮੌਤ ਨਾਲੋਂ ਇੱਕ ਦਿਨ ਮੌਤ ਚੰਗੀ ਆ, ਤੇ ਚਾਹੇ ਉਹ ਸਰਕਾਰ ਦੀ ਹੋਵੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੀ ਹੋਵੇ। ਉਹ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੀ ਇਹ ਕਮੀ ਆ, ਜਿਹੜਾ ਹੁਣ ਤੱਕ ਬੱਲ ਤੇ ਬੱਲ ਦੇ ਸਾਥੀਆਂ ਨੂੰ ਨਹੀਂ ਗ੍ਰਿਫਤਾਰ ਕੀਤਾ ਗਿਆ।
ਅਸੀਂ ਕਹਿੰਦੇ ਵੀ ਫੌਰੀ ਤੌਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਸੀਖਾਂ ਦੇ ਪਿੱਛੇ ਭੇਜੇ ਜਾਣ ਤੇ ਜਿਹੜੇ ਪੀੜਤ ਪਰਿਵਾਰ ਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੀਆਂ ਸਾਡੀਆਂ ਅੱਜ ਕੱਲ੍ਹ ਦੀਆਂ ਸਰਕਾਰਾਂ, ਇਹਨਾਂ ਨੇ ਦੱਸਿਆ ਮਾਤਾ ਜੀ ਨੇ ਵੀ ਅਸੀਂ ਲੈਟਰ MLA ਸਾਹਿਬ ਨੂੰ ਭੇਜ ਚੁੱਕੇ ਹਾਂ ਵੀ ਜਿਹੜੇ ਕਿ ਉਹ ਰੱਦੀ ਟੋਕਰੀ ਦੇ ਵਿੱਚ ਸਾਡਾ ਲੈਟਰ ਸੱਟ ਚੁੱਕੇ ਨੇ। ਜਿਹੜੇ ਇਹੋ ਜਿਹੇ ਮਸਲੇ ਆਉਂਦੇ ਆ ਉਹਨਾਂ ਨੂੰ ਨਹੀਂ ਗੰਭੀਰਤਾ ਨਾਲ ਲੈਂਦੇ MLA ਸਾਹਿਬ, ਨਾ ਉਹਨਾਂ ਦੇ ਚੀਫ ਮਿਨਿਸਟਰ ਸਾਹਿਬ। ਕਿਉਂ? ਜਿਹੜਾ ਉਹਨਾਂ ਦਾ ਧਿਆਨ ਆ ਜਾਂ ਤਾਂ ਕੋਠੀਆਂ ਦੇ ਕਬਜ਼ੇ ਕਰਨ ਦਾ ਵਾ, ਜਾਂ ਗਰੀਬਾਂ ਨਾਲ ਮਜ਼ਦੂਰਾਂ ਨਾਲ ਧੱਕੇ ਕਰਾਉਣ ਦਾ ਕੰਮ ਆ ਉਹਨਾਂ ਦਾ। ਜਿਹੜਾ ਅੱਜ ਚੀਫ ਮਿਨਿਸਟਰ ਆ ਉਹ ਅੱਖਾਂ ਵਿੱਚ ਹੀ ਬੈਠਾ ਲੋਕਾਂ ਨੂੰ ਮਖੌਲ ਨਾਲ ਹੀ ਗੱਲਾਂ ਸਾਦਾ ਟੀਚਰਾਂ ਦੇ ਨਾਲ। ਕੋਈ ਇਨਸਾਫ ਨਹੀਂ ਦਿੱਤਾ ਕਿਸੇ ਨੂੰ, ਨਾ ਉਹਨੇ ਧਰਨਾਕਾਰੀਆਂ ਨੂੰ ਇਨਸਾਫ ਦਿੱਤਾ। ਜਿਵੇਂ ਕਿ ਸਾਡੇ ਧਰਨੇ ਬਾਰਡਰਾਂ ਤੇ ਚੱਲਦੇ ਸੀ, ਉੱਥੇ ਸਮਾਨ ਵੀ ਚੋਰੀ ਵੇਚੇ ਗਏ, ਸਾਡੇ ਕਿਸਾਨ ਭਰਾਵਾਂ ਦੇ ਟਰੈਕਟਰ ਵੇਚੇ ਗਏ। ਨਾ ਤਾਂ ਉਹ ਕਿਸਾਨਾਂ ਦਾ ਬਣਿਆ, ਨਾ ਉਹ ਕਿਸੇ ਮਜ਼ਦੂਰਾਂ ਦਾ ਬਣਿਆ ਤੇ ਨਾ ਹੀ ਬਣਨਾ। ਸਾਨੂੰ ਤਾਂ ਐਂ ਲੱਗਦਾ ਵੀ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਵਾ ਵੀ ਜਿਵੇਂ ਕਿਤੇ ਵੀ ਕਿਤੇ ਯਤੀਮਖਾਨੇ ਲਿਆ ਕੇ ਪਾਲਿਆ ਹੋਇਆ ਵਾ। ਜੋ ਕਹਿੰਦਾ ਵੀ ਮੈਂ ਕਿਸਾਨਾਂ ਦਾ ਮੁੰਡਾ, ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਯਤੀਮਖਾਨੇ ਲਿਆ ਕੇ ਪਾਲਿਆ ਹੋਇਆ ਵਾ। ਨਾ ਉਹ ਕਿਸੇ ਨੂੰ ਪਿਓ ਮੰਨਦਾ, ਨਾ ਕਿਸੇ ਨੂੰ ਮਾਂ ਮੰਨਦਾ, ਨਾ ਭਰਾ ਮੰਨਦਾ। ਪਹਿਲਾਂ ਤਾਂ ਪਿੱਠ ਦੇ ਛੁਰਾ ਕਿਸਾਨਾਂ ਦੇ ਮਾਰਿਆ, ਹੁਣ ਇੱਕ ਮੁਲਾਜ਼ਮਾਂ ਦੇ ਮਗਰ ਪੈ ਗਿਆ ਵੀ ਇਹਨਾਂ ਦੀ ਤਨਖਾਹ ਅੱਧੀ ਚਾਹੀਦੀ ਆ, ਜਿਹੜੇ PWD ਮਹਿਕਮੇ 'ਚ ਕੰਮ ਕਰਦੇ ਆ ਜਾਂ ਹੋਰਾਂ 'ਚ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਵੀ ਹਰ ਇੱਕ ਮਹਿਕਮੇ ਨਾਲ ਧੱਕਾ, ਕਿਸਾਨਾਂ ਨਾਲ ਧੱਕਾ, ਮਜ਼ਦੂਰਾਂ ਨਾਲ ਧੱਕਾ। ਜਗਰਾਉਂ ਦੇ ਵਿੱਚ ਤਿੰਨ ਚਾਰ ਗੇੜੀ ਗੋਲੀ ਚੱਲ ਚੁੱਕੀ ਆ। ਨਿੱਤ ਚਿੱਟੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ, ਟੀਕੇ ਲਾ ਕੇ ਲੋਕ ਮਰ ਰਹੇ ਨੇ। ਇਧਰਲੇ ਪਾਸੇ ਨੂੰ ਸਰਕਾਰ ਨਾਲ ਧਿਆਨ ਨਹੀਂ। ਜਿਹੜਾ ਕਹਿੰਦਾ ਸੀਗਾ ਮੈਂ ਬਿਲਕੁਲ ਖਤਮ ਕਰ ਦੂੰ ਇੱਕ ਹਫ਼ਤੇ ਦੇ ਵਿੱਚ, 4 ਸਾਲ ਉਹਦੀ ਸਰਕਾਰ ਪੂਰੀ ਹੋਣ ਨੂੰ ਹੋ ਜਾਣੇ ਆ, ਅਜੇ ਤੱਕ ਉਹਨੇ ਕੋਈ ਲੋਕਾਂ ਦਾ ਨਹੀਂ ਕੀਤਾ, ਨਾ ਮਜ਼ਦੂਰਾਂ ਦਾ ਨਾ ਕਿਸਾਨਾਂ ਦਾ ਬਣਿਆ। ਜੈ ਜਨਤਾ, ਜਿੱਤ ਲੜਨ ਵਾਲੇ ਲੋਕ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਇਕਬਾਲ ਸਿੰਘ ਰਸੂਲਪੁਰ, ਮਦਈ ਮੁਕੱਦਮਾ ਪੀੜਤ। ਸਾਡੇ ਦੋ ਪਰਿਵਾਰਾਂ ਦੇ ਉੱਤੇ ਆਪਦੇ ਆਪ ਨੂੰ SHO ਕਹਾਉਂਦੇ ਗੁਰਿੰਦਰ ਸਿੰਘ ਬੱਲ ਨੇ ਘਰੋਂ ਅਗਵਾ ਕਰਕੇ ਨਜਾਇਜ਼ ਹਿਰਾਸਤ ਵਿੱਚ ਅਤਿਆਚਾਰ ਕੀਤੇ, ਤਸੀਹੇ ਦਿੱਤੇ। ਉਸ ਤੋਂ ਬਾਅਦ ਅਸੀਂ ਇਨਸਾਫ ਲਈ ਲਗਾਤਾਰ ਇਸ ਜਗਰਾਉਂ ਥਾਣੇ ਦੇ ਮੂਹਰੇ ਧਰਨਾ ਲਾ ਕੇ 23 ਮਾਰਚ 2022 ਤੋਂ ਅੱਜ 3 ਸਾਲ 4 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੱਲਿਆ ਵਾ, ਇੱਥੇ ਬੈਠੇ ਆ। ਕੋਈ ਜਿਹੜੀ ਸੁਣਵਾਈ ਆ ਉਹ ਹੋ ਨਹੀਂ ਰਹੀ ਅਫਸਰਾਂ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ, ਜਦੋਂ ਕਿ ਪੰਜਾਬ ਅਤੇ ਭਾਰਤ ਦੇ ਲਗਭਗ ਬਹੁਤੇ ਜਿਹੜੇ ਕਮਿਸ਼ਨ ਆ, ਉਹਨਾਂ ਨੇ ਇਸ ਸੰਬੰਧੀ ਜਿਹੜੇ ਹੁਕਮ ਆ, ਉਹ ਜਾਰੀ ਕੀਤੇ ਹੋਏ ਆ, ਪਰ ਅਧਿਕਾਰੀ ਆ ਜਿਹੜੇ, ਉਹ ਬਿਲਕੁਲ ਹੁਕਮਾਂ ਦੇ ਅਨੁਸਾਰ ਕਾਰਵਾਈ ਕਰਨ ਤੋਂ ਇਨਕਾਰੀ ਨੇ। ਹੁਣ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਨੇ ਵੀ ਲਗਾਤਾਰ ਜਿਹੜੇ ਉਹ ਯਤਨ ਕੀਤੇ ਆ, ਪਰ ਜਿਹੜੇ ਅਧਿਕਾਰੀ ਆ, ਉਹ ਟਸ ਤੋਂ ਮਸ ਨਹੀਂ ਹੋ ਰਹੇ। ਅੱਜ ਸਾਡੀ ਮਾਤਾ ਪੀੜਤ, ਜੋ ਕਿ ਇਸ ਅਤਿਆਚਾਰ ਦੇ ਵਿੱਚ ਬਹੁਤ ਪੀੜਤ ਆ, ਮਾਤਾ ਨੂੰ ਤੇ ਭੈਣ ਨੂੰ ਚੱਕ ਕੇ ਲੈ ਕੇ ਆਏ ਘਰੋਂ, ਤਾਂ ਮਾਤਾ ਨੇ ਅੱਜ ਦੁਖੀ ਹੋ ਕੇ 74 ਸਾਲ ਦੀ ਉਮਰ ਦੇ ਵਿੱਚ ਉਹ ਲਗਾਤਾਰ ਧਰਨੇ ਤੇ ਬੈਠੇ ਆ ਤੇ ਉਹਨਾਂ ਨੇ ਦੁਖੀ ਹੋ ਕੇ ਇੱਕ ਮੰਗ ਪੱਤਰ ਭੇਜਿਆ ਵਾ ਅਸਟਾਮ ਦੇ ਉੱਤੇ ਮੁੱਖ ਮੰਤਰੀ ਨੂੰ, ਗਵਰਨਰ ਨੂੰ, ਪੰਜਾਬ ਸਰਕਾਰ ਦੇ ਸਿਵਲ ਤੇ ਪੁਲਿਸ ਅਧਿਕਾਰੀਆਂ ਨੂੰ, ਸਾਡੇ ਹਲਕਾ ਵਿਧਾਇਕ ਨੂੰ ਕਿ ਵੀ ਜਾਂ ਮੈਨੂੰ ਇਨਸਾਫ ਦੇ ਦਿਓ ਤੇ ਜਾਂ ਮੈਨੂੰ ਮੌਤ ਦੇ ਦਿਓ। ਦੁਖੀ ਹੋਇਆ ਬੰਦਾ ਹੋਰ ਕੀ ਕਰੇ? ਇੱਥੇ ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈ। ਇਸ ਤੋਂ ਪਹਿਲਾਂ ਸਾਡੀ ਭੈਣ, ਉਹ ਵੀ ਇਨਸਾਫ ਮੰਗਦੀ ਮੰਗਦੀ ਆਖਰ ਉਹਨੇ ਵੀ ਇਸ ਤਰ੍ਹਾਂ ਹੀ ਇੱਕ ਪੱਤਰ ਲਿਖਿਆ ਸੀਗਾ। ਇਨਸਾਫ ਨਹੀਂ ਉਹਨੂੰ ਮਿਲਿਆ, ਪਰ ਮੌਤ ਮਿਲੀ। ਤੇ ਇਸੇ ਤਰ੍ਹਾਂ ਹੀ ਮੇਰੀ ਭਰਜਾਈ ਮਨਪ੍ਰੀਤ ਕੌਰ, ਉਹ ਵੀ ਇਹ ਲਗਾਤਾਰ ਇਲਾਜ ਅਧੀਨ ਤੜਫ ਰਹੇ ਨੇ ਤੇ ਲਗਾਤਾਰ ਜਿਹੜੀਆਂ ਚਿੱਠੀਆਂ ਪੱਤਰ ਬਿਆਨ ਦੇ ਰਹੇ ਨੇ, ਪਰ ਕੋਈ ਜਿਹੜੀ ਕਾਰਵਾਈ ਉਹ ਨਹੀਂ। ਅਸੀਂ ਅੱਜ ਫੇਰ ਪੰਜਾਬ ਸਰਕਾਰ ਤੋਂ, ਅਧਿਕਾਰੀਆਂ ਤੋਂ ਇਹ ਮੰਗ ਕਰਦੇ ਹਾਂ ਕਿ ਸਮਾਂ ਰਹਿੰਦੇ ਸਾਨੂੰ ਇਨਸਾਫ ਆ ਜਿਹੜਾ ਉਹ ਦਿੱਤਾ ਜਾਵੇ। ਇਸ ਧਰਨੇ ਦੇ ਵਿੱਚ ਪਿਛਲੇ ਇਸ 3 ਸਾਲਾਂ ਦੇ ਦਰਮਿਆਨ ਕੋਈ ਸਾਡੇ 4-5 ਧਰਨਾਕਾਰੀ ਸਾਥੀ ਆਪਣੀ ਜਾਨ ਆ ਜਿਹੜੀ ਉਹ ਗਵਾ ਚੁੱਕੇ ਨੇ। ਜੇ ਪੰਜਾਬ ਸਰਕਾਰ ਦੇ ਅਧਿਕਾਰੀ ਚਾਹੁੰਦੇ ਆ ਕਿ ਹੋਰ ਜਾਨਾਂ ਨਾ ਜਾਣ, ਤਾਂ ਸਮਾਂ ਰਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ ਜਗਰਾਉਂ। ਜਿਵੇਂ ਕਿ ਸਾਰਿਆਂ ਨੂੰ ਹੀ ਪਤਾ ਹੈ, ਤਕਰੀਬਨ ਤਕਰੀਬਨ ਇਹ ਇੱਕ ਇਤਿਹਾਸਕ ਧਰਨਾ ਜਗਰਾਉਂ ਦੇ ਵਿੱਚ ਹੋ ਗਿਆ। 3.5 ਸਾਲ ਤੋਂ, 23 ਮਾਰਚ 22 ਤੋਂ ਅਸੀਂ ਥਾਣਾ ਸਿਟੀ ਦੇ ਬਿਲਕੁਲ ਦਰਵਾਜ਼ੇ ਦੇ ਵਿੱਚ ਧਰਨਾ ਲਾ ਕੇ ਬੈਠੇ ਹਾਂ। ਇਹ ਧਰਨਾ ਇਸ ਗੱਲ ਵਾਸਤੇ ਲੱਗਾ ਇੱਕ ਭੈਣ ਨੂੰ ਸਾਡੀ ਨੂੰ ਤੇ ਮਾਤਾ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖ ਕੇ ਅਣਮਨੁੱਖੀ ਤਸੀਹੇ ਦਿੱਤੇ ਗਏ, ਜਿਸ ਕਾਰਨ ਉਹ ਅਪਾਹਜ ਹੋ ਗਈ। ਇੱਕ ਭੈਣ ਸਾਡੀ, ਜਿਹਦੀ ਉਦੋਂ ਉਮਰ 16-17 ਸਾਲ ਦੀ ਸੀ ਤੇ 15 ਸਾਲ ਉਹ ਅਪਾਹਜ ਦੇ ਤੌਰ ਤੇ, ਕਿਉਂਕਿ ਕਰੰਟ ਲਾਏ ਗਏ, ਤਿੱਖੇ ਤਸੀਹੇ ਦਿੱਤੇ ਗਏ ਸਰੀਰਕ, ਉਹਦੇ ਕਾਰਨ ਉਹ ਅਪਾਹਜ ਹੋਣ ਦੇ ਕਾਰਨ 15 ਸਾਲ ਮੰਜੇ ਤੇ ਪੈ ਕੇ ਆਖਰ ਉਹਨਾਂ ਨੇ ਸਰੀਰ ਤਿਆਗਤਾ ਇਨਸਾਫ ਮੰਗਦਿਆਂ ਨੇ। ਤੇ ਮਾਤਾ ਨੇ ਵੀ ਨਾਲ ਹੀ ਦਰਦ ਹੰਢਾਏ, ਪਰਿਵਾਰ ਨੇ ਵੀ ਦਰਦ ਹੰਢਾਏ, ਪਰ ਉਹ ਇਨਸਾਫ ਮੰਗਦੀ ਮੰਗਦੀ ਗੁਰੂ ਚਰਨਾਂ ਵਿੱਚ ਜਾ ਬਿਰਾਜੀ, ਇਨਸਾਫ ਨਹੀਂ ਮਿਲਿਆ। ਉਹਨੇ ਵੀ ਮੌਤ ਮੰਗੀ ਤੇ ਮਾਤਾ ਜੀ ਨੇ ਵੀ। ਅੱਜ ਆ ਮੇਰੇ ਹੱਥ 'ਚ ਆ ਇਹਨਾਂ ਦਾ ਮੰਗ ਪੱਤਰ। ਪਹਿਲਾਂ ਐਮਐਲਏ ਜਗਰਾਉਂ ਨੂੰ ਦਿੱਤਾ ਗਿਆ ਸੀ ਖੂਨ ਨਾਲ ਲਿਖ ਕੇ ਕਿ ਜੇ ਇਨਸਾਫ ਨਹੀਂ ਦੇਣਾ ਤਾਂ ਮੇਰੀ ਰੋਜ਼ ਮੌਤ ਹੁੰਦੀ ਹੈ, ਇਸ ਰੋਜ਼ ਮੌਤ ਨਾਲੋਂ ਤਾਂ ਮੈਨੂੰ ਇੱਕ ਦਿਨ ਮਰਨਾ ਦੇ ਦਿਓ, ਮੈਨੂੰ ਇੱਕ ਦਿਨ ਦੀ ਮੌਤ ਦੇ ਦਿਓ, ਸਰਕਾਰ ਦੇ ਦੇਵੇ, ਤਾਂ ਕਿ ਮੈਂ ਇਸ ਬੇਇਨਸਾਫੀ ਤੋਂ, ਇਸ ਮਾਨਸਿਕ ਤਣਾਅ ਤੋਂ, ਇਸ ਸਰੀਰਕ ਦੁੱਖ ਤੋਂ ਮੁਕਤ ਹੋ ਜਾਂ। ਪਰ ਹੈਰਾਨੀ ਦੀ ਗੱਲ ਹੈ ਕਿ ਇਹ ਜਿਹੜਾ ਖੂਨ ਨਾਲ ਲਿਖਿਆ ਹੋਇਆ ਖੱਤ ਐਮਐਲਏ ਸਾਹਿਬ ਕਹਿੰਦੇ ਕਿ ਵਿਧਾਨ ਸਭਾ ਤੱਕ ਪਹੁੰਚ ਚੁੱਕਾ ਕਿ ਮਾਤਾ ਦੇ ਨਾਲ ਆ ਨਿਆਂ ਹੋਇਆ, ਉਹ ਮੌਤ ਮੰਗ ਰਹੀ ਹੈ। ਪਰ ਇਹਦੀ ਅਜੇ ਜਦੋਂ ਸਾਨੂੰ ਬਾਅਦ 'ਚ ਇਹਦੀ ਇਨਫੋਰਮੇਸ਼ਨ ਮੰਗੀ ਤਾਂ ਇਹ ਲੈਟਰ ਕਿਤੇ ਉੱਥੇ ਹੀ ਦੱਬਿਆ ਰਹਿ ਗਿਆ ਐਮਐਲਏ ਕੋਲ ਹੀ। ਤਾਂ ਅੱਜ ਫੇਰ ਮਾਤਾ ਨੇ ਜਥੇਬੰਦੀਆਂ ਦੇ ਰਾਹੀਂ ਪੂਰੀ ਸਰਕਾਰ ਨੂੰ, ਐਮਐਲਏ ਨੂੰ, ਡੀਸੀ ਨੂੰ, ਕਮਿਸ਼ਨਰਾਂ ਨੂੰ, ਮੁੱਖ ਮੰਤਰੀ ਨੂੰ, ਉੱਪਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ, ਸਾਰਿਆਂ ਦੇ ਲਈ ਇਹ ਅੱਜ ਦਾ ਮੰਗ ਪੱਤਰ ਉਹੀ ਦੁਬਾਰਾ ਦੁਹਰਾਇਆ, ਮੌਤ ਮੰਗੀ ਹੈ। ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਮਾਤਾ ਦਾ ਦੁੱਖ ਨਹੀਂ ਦੇਖ ਸਕਦੇ, ਕਿਉਂਕਿ ਰੋਜ਼ ਮਰਨ ਨਾਲੋਂ ਇੱਕ ਦਿਨ ਦੀ ਮੌਤ ਚੰਗੀ ਹੈ। ਤਾਂ ਮਾਤਾ ਨੇ ਵੀ ਇਸ ਤੋਂ ਅੱਤ ਦੁਖੀ ਹੋ ਕੇ ਮੌਤ ਮੰਗੀ ਹੈ ਕਿ ਇਨਸਾਫ ਨਾਂ ਦੀ ਚੀਜ਼ ਕਿੱਥੇ ਹੈ ਸਾਡੇ ਭਾਰਤ ਵਿੱਚ, ਜਿਹਨੂੰ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ, ਜਿੱਥੇ ਇਨਸਾਨ ਦੀ ਇਹ ਸਮਝਿਆ ਜਾਂਦਾ ਕਿ ਬਰਾਬਰ ਦੇ ਹੱਕ ਆ, ਹਰ ਇੱਕ ਨੂੰ ਬਰਾਬਰ ਦੇ ਹੱਕ ਆ, ਹਰ ਇੱਕ ਨੂੰ ਵੋਟ ਪਾਉਣ ਦਾ ਹੱਕ ਆ, ਪਰ ਉੱਥੇ ਸੁਣਵਾਈ ਛੋਟੇ ਲੈਵਲ ਤੇ ਗਰੀਬ ਲੋਕਾਂ ਦੀ, ਮਜ਼ਦੂਰ ਲੋਕਾਂ ਦੀ ਨਹੀਂ ਹੈ, ਤਾਂ ਉਹਨਾਂ ਨੂੰ ਮੌਤ ਮੰਗਣੀ ਪੈਂਦੀ ਹੈ। ਸੁਣਵਾਈ ਫਿਰ ਉੱਪਰਲੇ ਪੱਧਰ ਕਾਰਪੋਰੇਟ ਘਰਾਣਿਆਂ ਦੀ, ਰਾਜਨੀਤੀਵਾਨਾਂ ਦੀ ਤੇ ਅਮੀਰਾਂ ਦੀ ਹੈ। ਸੋ ਮੈਂ ਇਹਦੇ ਨਾਲ ਨਾਲ ਹੀ ਇੱਕ ਮੰਗ ਜਿਹੜੀ ਮਨਪ੍ਰੀਤ ਕੌਰ ਧਾਲੀਵਾਲ ਦੀ, ਉਹਦਾ FIR ਦਰਜ ਨਾ ਕੀਤਾ ਜਾਵੇ ਫੌਰੀ ਤੌਰ ਤੇ। ਤਾਂ ਇਹਨਾਂ ਗੱਲਾਂ ਦੇ ਨਾਲ ਹੀ ਇਹ ਮੰਗ ਪੱਤਰ ਅਸੀਂ ਅੱਗੇ ਰੈਫਰ ਕਰਾਂਗੇ ਸਾਰੀ ਰਾਜਨੀਤਿਕਾਂ ਨੂੰ, ਪ੍ਰਸ਼ਾਸਨ ਨੂੰ, ਕਮਿਸ਼ਨਾਂ ਨੂੰ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਮਿਸਾਲ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਧੰਨਵਾਦ ਕਰਦਾ। ਧੰਨਵਾਦ।
ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਤੇ ਬਰਨਾਲਾ ਦੋ ਜ਼ਿਲ੍ਹਿਆਂ ਤੋਂ ਪ੍ਰਧਾਨ ਜਸਪ੍ਰੀਤ ਸਿੰਘ। ਤੇ ਅੱਜ ਸਾਡੀ ਤੁਸੀਂ ਦੇਖ ਰਹੇ ਹੋ ਪਿਛਲੇ 3.5 ਸਾਲਾਂ ਤੋਂ ਲਗਾਤਾਰ ਜਿਹੜਾ ਸਿਟੀ ਥਾਣੇ ਮੂਹਰੇ ਧਰਨਾ ਚੱਲਦਾ, ਉਹਦੇ 'ਚ ਸਮੂਹਕ ਇਕੱਤਰਤਾ ਅੱਜ ਫਿਰ ਅਸੀਂ ਕੀਤੀ ਆ। ਤੇ ਬੜਾ ਮਨ ਨੂੰ ਠੇਸ ਪਹੁੰਚਦੀ ਆ। ਪੀੜਤ ਜੋ ਸਾਡੀ ਭੈਣ ਕੁਲਵੰਤ ਕੌਰ ਆ, ਉਹਦੇ ਮਾਤਾ ਜੀ ਵੱਲੋਂ ਇੱਕ ਮੰਗ ਪੱਤਰ ਪੰਜਾਬ ਦੇ ਗਵਰਨਰ ਉਹਨਾਂ ਨੂੰ ਦਿੱਤਾ ਗਿਆ ਤੇ ਹੋਰ ਉੱਚ ਅਧਿਕਾਰੀਆਂ ਨੂੰ ਦਿੱਤਾ ਗਿਆ, ਸਾਨੂੰ ਮੌਤ ਦੇ ਦਿਓ। ਆਪਾਂ ਸਮਝ ਸਕਦੇ ਹਾਂ ਕਿ ਕਿਸ ਦੌਰ ਦੇ ਵਿੱਚੋਂ, ਕਿਸ ਪੀੜਾ ਦੇ ਦਰਦ ਹੰਢਾ ਕੇ ਕਿਹੜੇ ਦੌਰ ਦੇ ਵਿੱਚੋਂ ਪਰਿਵਾਰ ਗੁਜ਼ਰ ਰਿਹਾ, ਜਿਹੜਾ ਲੰਮੇ ਸਮੇਂ ਤੋਂ ਇਨਸਾਫ ਲਈ ਤੱਕਦਿਆਂ ਜਿਨ੍ਹਾਂ ਦੀਆਂ ਅੱਖਾਂ ਪੱਥਰ ਹੋ ਗਈਆਂ ਨੇ ਦੇਖਦਿਆਂ ਦੀਆਂ। ਪਰ ਇਹ ਪ੍ਰਸ਼ਾਸਨ ਜਾਂ ਸਾਡੇ ਇਹ ਜਿਹੜੀਆਂ ਮਤਲਬ ਸਰਕਾਰਾਂ ਬਣਦੀਆਂ ਨੇ, ਇਹ ਇਹਨਾਂ ਦੇ ਪੱਥਰ ਵਰਗੇ ਬਿਲਕੁਲ ਹਿਰਦੇ ਨਹੀਂ ਭਿੱਜੇ। ਮਤਲਬ ਕੋਈ ਵੱਖਰਾ ਨਹੀਂ ਕੁਝ ਮੰਗ ਰਿਹਾ ਪਰਿਵਾਰ, ਐਜ਼ ਪਰ ਲਾ ਜੋ ਕਾਨੂੰਨ ਦੇ ਮੁਤਾਬਕ ਆਪਣੀ ਜੋ ਸੰਘਰਸ਼ ਦੇ ਬਾਅਦ ਜੋ ਆਪਣਾ ਇਨਸਾਫ ਦੀ ਮੰਗ ਕਰ ਰਿਹਾ, ਜੋ ਉਹਨਾਂ ਦਾ ਰਾਈਟ ਆ, ਹਰ ਇੱਕ ਬੰਦੇ ਦਾ ਇਸ ਕੰਟਰੀ ਦੇ ਵਿੱਚ ਰਾਈਟ ਆ ਕਿ ਲੋਕਤੰਤਰ ਦੇ ਮੁਤਾਬਕ ਉਹਨਾਂ ਨੂੰ ਆਪਣਾ ਕਾਨੂੰਨੀ ਤੌਰ ਤੇ ਜੋ ਅਗਰ ਕਿਸੇ ਨਾਲ ਧੱਕੇਸ਼ਾਹੀ, ਵਧੀਕੀ ਜਾਂ ਕੋਈ ਜ਼ੁਲਮ ਦਾ ਹੁੰਦਾ ਵਾ, ਤਾਂ ਉੱਥੇ ਉਹਨਾਂ ਦਾ ਰਾਈਟ ਆ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪਰ ਇੱਕ ਵੱਡੀ ਜ਼ੁਲਮ ਦੀ ਦਾਸਤਾਨ ਜਿਹੜੀ ਕਲੰਕ ਬਣ ਕੇ ਰਹਿ ਗਈ ਆ ਹਕੂਮਤਾਂ ਦੇ ਚਿਹਰਿਆਂ ਤੇ ਤੇ ਸਰਕਾਰਾਂ ਦੇ ਤੇ ਪ੍ਰਸ਼ਾਸਨ ਦੇ ਚਿਹਰੇ ਤੇ, ਇਸ ਨੂੰ ਕਾਲਖ ਨੂੰ ਧੋਣ ਦੀ ਬਜਾਏ ਬਿਲਕੁਲ ਇੱਕ ਲੋਹੇ ਦਾ ਬੁੱਤ ਬਣ ਕੇ ਇਹ ਸਥਿਰ ਖੜ੍ਹੀਆਂ ਸਰਕਾਰਾਂ ਤੇ ਪ੍ਰਸ਼ਾਸਨ ਤੇ, ਜੋ ਕਿ ਬਹੁਤ ਹੀ ਸ਼ਰਮਨਾਕ ਆ। ਇਸ ਲੋਕਤੰਤਰ ਦੇ ਜਮਹੂਰੀਅਤ ਦੇ ਵਿੱਚ ਲੋਕਤੰਤਰ ਦਾ ਘਾਣ ਆ ਇਹ। ਖੈਰ, ਅਸੀਂ ਆਪਣਾ ਜੋ ਸੰਘਰਸ਼ ਆ ਅਸੀਂ ਜਾਰੀ ਰੱਖਾਂਗੇ ਪੀੜਤਾਂ ਨੂੰ, ਪੀੜਤ ਪਰਿਵਾਰ ਨੂੰ ਇਨਸਾਫ ਲੈਣ ਤੱਕ। ਜੋ ਨਾਲ ਸਾਡੇ ਮਨਪ੍ਰੀਤ ਕੌਰ ਧਾਲੀਵਾਲ ਜੀ ਜਿਹੜਾ ਉਹ ਦੂਜਾ ਪਰਿਵਾਰ, ਉਹਨਾਂ ਨਾਲ ਤੇ ਵੀ ਬੜੀ ਵੱਡੀ ਧੱਕੇਸ਼ਾਹੀ ਹੋਈ ਹੈ। ਇਹਨਾਂ ਦੋਨਾਂ ਪਰਿਵਾਰਾਂ ਦੀ ਜੋ ਇਨਸਾਫ ਦੀ ਲੜਾਈ ਹੈ, ਇਹਦੇ ਵਿੱਚ ਅਸੀਂ ਬਦਸਤੂਰ ਆਪਣਾ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਾਂਗੇ ਤੇ ਜਿੱਤ ਪ੍ਰਾਪਤ ਕਰਨ ਤੱਕ ਲੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।